ਕੁਲਵੰਤ ਨਾਮ ਨੂੰ ਕੋਈ ਨਾ ਜਾਣਦਾ ਸੀ, ਗਿੱਲ ਗੋਤ ਤੋਂ ਹੋਈਆਂ ਮਸ਼ਹੂਰੀਆਂ ਨੇ। ਅਕੋਈ ਪਿੰਡ ਨੂੰ ਜੋੜ ਕੇ ਨਾਲ ਨਾਂ ਦੇ, ਕੀਤੀਆਂ ਰੱਜ ਕੇ ਮਿਹਨਤਾਂ ਪੂਰੀਆਂ ਨੇ। ਝੱਖੜ ਝੁੱਲੇ ਨਾ ਧੁੱਪ ਤੇ ਛਾਂ ਵੇਖੀ, ਲੰਘਿਆ ਮੀਂਹਾਂ ਚ ਮੋੜੀਆਂ ਮੂਹਰੀਆਂ ਨੇ। ਕਿਧਰੇ ਲੀਡਰਾਂ ਦੀ ਕਾਰ ਦੀ ਗੱਲ ਕਰਦਾ, ਅੱਖੀਆਂ ਵੱਟਦੀਆਂ ਕਿਧਰੇ ਘੂਰੀਆਂ ਨੇ। ਗਾਉਣ ਵਾਲੇ ਵੀ ਦੁਆਲੇ ਇੰਜ ਘੁੰਮਦੇ, ਚਰਖੇ ਨਾਲ ਜਿਉਂ ਘੁੰਮਦੀਆਂ ਊਰੀਆਂ ਨੇ। ਓਏ ਕੁੰਭੜਵਾਲੀਆ ਕਲਮ ਤੇ ਗਿੱਲ ਦੀਆਂ ਇੱਕ ਦੂਜੇ ਨਾਲ ਯਾਰੀਆਂ ਗੂੜ੍ਹੀਆਂ ਨੇ, ਇੱਕ ਦੂਜੇ ਨਾਲ ਯਾਰੀਆਂ ਗੂੜ੍ਹੀਆਂ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Bhatti Kumbherwalia। ਮਿੱਤਰ ਪਿਆਰਿਓ, ਅਸਲ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਮੈਂ ਕਿਸ ਸ਼ਖਸੀਅਤ ਦੀ ਗੱਲ ਕਰਦਾ ਤੇ ਕਿਹੜੇ ਗੀਤਕਾਰ ਦੀ ਗੱਲ ਕਰਦਾ। ਸੋ ਜਿਨ੍ਹਾਂ ਦੀ ਕਲਮ ਦੇ ਵਿੱਚੋਂ ਨਿਕਲੇ ਹੋਏ ਸੈਂਕੜੇ ਗੀਤ ਤੁਸੀਂ ਮਨਾਂ ਮੂੰਹੀਂ ਜਿਨ੍ਹਾਂ ਨੂੰ ਪਿਆਰ ਦਿੱਤਾ ਹੈ, ਵਰਲਡ ਫੇਮਸ ਗੀਤ ਉਸ ਗੀਤਕਾਰ ਦੇ ਹੋਏ ਨੇ ਜਿਨ੍ਹਾਂ ਨੂੰ ਤੂੰ ਮਨਾਂ ਮੂੰਹੀਂ ਪਿਆਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਚੋਣਵੇਂ ਕਹਿ ਸਕਦੇ ਹਾਂ ਵੀ ਲੀਡਰਾਂ ਦੀ ਕਾਰ ਵਾਂਗੂ ਲੰਘ ਗਈ ਕੋਲੋਂ ਦੀ, ਤੈਨੂੰ ਮਿਲਿਆ ਕੀ ਦਿਲ ਤੜਫਾ ਕੇ, ਤੈਨੂੰ ਮਿਲਿਆ ਕੀ ਕੁੜੀਆਂ ਹਿਸਾ ਕੇ। ਜੇਕਰ ਸੰਦੀਪ ਅਖਤਰ ਦੀ ਗੱਲ ਕਰੀਏ, ਦਿਲ ਦੇ ਦੇ ਮੁਟਿਆਰੇ ਨੀ ਇਹਨੂੰ ਸਾਂਭ ਕੇ ਰੱਖਾਂਗੇ। ਜੇਕਰ ਗੋਰੇ ਚੱਕ ਵਾਲੇ ਦੀ ਗੱਲ ਕਰੀਏ, ਮੇਰਾ ਦਿਲ ਨਹੀਂ ਲੱਗਦਾ ਹਾਣ ਦਿਆ, ਤੈਨੂੰ ਵੇਖੇ ਨਾ ਮੁਟਿਆਰ ਜਦੋਂ। ਉਹੀ ਜਾਣੀ ਪਹਿਚਾਣੀ ਸ਼ਖਸੀਅਤ ਮੇਰੇ ਨਾਲ ਉਸਤਾਦ ਬਾਪੂ gillakoiwala। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਬਾਪੂ ਜੀ?
ਬਹੁਤ ਵਧੀਆ, ਬਹੁਤ ਵਧੀਆ ਬੇਟੇ, ਬਹੁਤ ਵਧੀਆ।
ਠੀਕ ਹੋ? ਪਹਿਲਾਂ ਸਿਹਤਾਂ ਦੱਸੋ ਕਿਵੇਂ ਨੇ ਤੁਹਾਡੀਆਂ?
ਸਿਹਤਾਂ ਠੀਕ ਨੇ, ਵਧੀਆ ਮੌਜ ਚੱਲ ਰਹੀ ਹੈ, ਬਾਬੇ ਦੀ ਕਿਰਪਾ ਹੈ।
ਅੱਛਾ ਜੀ। 2 ਕੁ ਸਾਲਾਂ ਤੋਂ ਕਹਿੰਦੇ ਜ਼ਿਆਦਾ ਤੁਹਾਡੇ ਤੇ ਗ੍ਰਹਿ ਚੱਕਰ ਜਾ ਗਿਆ ਸੀ।
ਗ੍ਰਹਿ ਚੱਕਰ ਹੈ ਥੋੜਾ, ਦੇਖੋ ਉਮਰ ਦੇ ਹਿਸਾਬ ਨਾਲ ਬਹੁਤ ਕੁਝ ਹੋ ਜਾਂਦਾ ਹੈ ਨਾ।
ਹਾਂਜੀ।
ਹੁਣ ਸਦਾ ਹੀ ਤਾਂ ਨਹੀਂ ਬਾਗੀ ਬੁਲਬੁਲ ਬੋਲਦੀ ਤੇ ਸਦਾ ਹੀ ਨਾ ਰਹਿਣ ਬਹਾਰਾਂ। ਇਹ ਤਾਂ ਸਮੇਂ ਨਾਲ ਬੰਦਾ ਬਲ ਘੱਟ ਹੀ ਜਾਂਦਾ ਹੈ ਨਾ।
ਇਹ ਇੱਕ ਗੱਲ ਜੀ ਤੁਹਾਡੀ ਨਾ ਇਸ ਕਹਾਵਤ ਤੋਂ ਜ਼ਿਆਦਾ ਹੀ ਹੈ, ਗੀਤਕਾਰ ਜਿੰਨਾ ਮਰਜ਼ੀ ਬਜ਼ੁਰਗ ਹੋ ਜਾਏ ਉਹਨੇ ਗੱਲ ਸ਼ਾਇਰੀ 'ਚ ਹੀ ਕਰਨੀ ਹੁੰਦੀ ਆ।
ਹੂੰ। <laughs> ਚਲੋ।
ਉਹ ਹਨਾ ਵੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਹਨਾ, ਉਹ ਗੱਲ ਹੈ।
ਗਾਉਣ ਵੇਲੇ ਦਾ ਮੂੰਹ, ਹਾਂ ਹਾਂ ਬਿਲਕੁਲ।
ਤੇ ਬਾਪੂ ਇਹ ਗੱਲ ਦੱਸਿਓ ਵੀ ਤੁਹਾਡੇ ਹੁਣ ਤੱਕ ਕਿੰਨੇ ਕੁ ਗੀਤਕਾਰਾਂ ਨੇ, ਮਤਲਬ ਗਾਇਕਾਂ ਨੇ ਗੀਤ ਗਾਤੇ
ਹੂੰ। ਗੀਤ ਹੁਣ ਮੈਂ ਗਿਣਤੀ 'ਚ ਤਾਂ ਸਾਰੇ ਮਸ਼ਹੂਰ ਹੀ ਗੀਤ ਨੇ ਨਾ, ਜਿਵੇਂ ਪਹਿਲਾਂ ਹੋਏ ਨੇ।
ਸਾਰੇ?
ਹਾਂ, ਅਸਲੀ ਮੈਂ ਉਦੋਂ ਪਹਿਲਾਂ ਵੀ ਗੀਤ ਬਹੁਤ ਹੋ ਚੁੱਕੇ ਸੀ।
ਹਾਂਜੀ।
ਵੈਸੇ ਜਿਹੜੀ ਮੇਰੀ ਰੋਟੀ ਲੱਗੀ ਸੀ ਉਹ ਮਸ਼ਹੂਰ ਹੋਇਆ ਸੀ, ਉਹ ਹੋਇਆ ਸੀ ਮੈਂ ਲੀਡਰਾਂ ਦੀ ਕਾਰ, ਲਵਲੀ ਨਿਰਮਾਣ ਤੋਂ।
ਅੱਛਾ ਜੀ।
ਹਾਂ, ਉਦੋਂ ਬਾਅਦ ਤਾਂ ਫਿਰ ਮਣੀ ਵੀ ਚੱਲਿਆ, ਹੋਰ ਵੀ ਬਹੁਤ ਚੱਲੇ ਨੇ।
ਹਾਂਜੀ। ਇਹ ਕਿੰਨੇ ਸਨ ਦੀ ਗੱਲ ਹੋਊ ਜੀ?
ਇਹ 92 ਦੀ ਗੱਲ ਹੈ ਜੀ।
92 ਦੀ।
ਹਾਂਜੀ
ਸੱਜਣੋ 88 ਦਾ ਮੇਰਾ 99 ਦਾ ਜਨਮ ਆ ਜੀ, ਮਤਲਬ 3 ਕੁ ਸਾਲ ਦਾ ਹੂੰ ਮੈਂ ਜਦੋਂ ਦਾ।
ਹਾਂ। ਹਾਂ ਬਿਲਕੁਲ।
ਤੇ ਅੱਜ ਪਰ ਸਾਡੀ ਜਿਵੇਂ ਕਹਿੰਦੀ ਇੱਕ ਬਾਪੂ ਪੋਤੇ ਵਾਲੀ ਗੱਲ ਹੋਈ ਪਈ ਆ ਵੀ ਸਾਡੀ ਯਾਰੀ ਪੈ ਗਈ, ਹਨਾ ਜੀ।
ਜਾਰੀ ਵੀ ਜਾਰੀ ਗੂੜੀ ਹੈ।
ਹੁਣ ਜਿੰਨਾ ਚਿਰ ਅਸੀਂ ਇੱਕ ਦੂਜੇ ਨਾਲ ਫੋਨ ਤੇ ਸੰਪਰਕ ਨਾ ਕਰੀਏ ਸਾਡਾ ਦਿਲ ਨਹੀਂ ਲੱਗਦਾ, ਹਨਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਮੈਂ ਕਹਿੰਦਾ ਜੀ ਹੋ ਗਏ ਹੋਣਗੇ ਲਗਭਗ ਤੁਹਾਡੇ ਹਜ਼ਾਰਾਂ ਗੀਤ ਰਿਕਾਰਡ।
ਹਾਂ ਦੇਖੋ, ਹਜ਼ਾਰਾਂ ਤਾਂ ਨਹੀਂ ਮੈਂ ਕਹਿ ਸਕਦਾ।
ਹਾਂਜੀ।
ਇਹ ਗੱਲ ਹੈ ਵੀ ਮੇਰਾ ਪਹਿਲੇ ਦੌਰ ਦੇ ਵਿੱਚ 200-250 ਗੀਤ ਹੋ ਗਿਆ ਸੀਗਾ।
ਜਦੋਂ ਮਤਲਬ ਸ਼ੁਰੂਆਤ ਹੀ ਚੱਲੀ ਆਪਣੀ।
ਸ਼ੁਰੂਆਤ ਚੱਲੀ ਆ ਉਦੋਂ ਚੱਲ ਗਏ ਜਾਣੀ ਲੀਡਰਾਂ ਦੀ ਕਾਰ ਵਗੈਰਾ ਉਦੋਂ ਨਾਲ ਤੱਕ ਸਾਰੇ 200, ਦੋ 225, 230 ਕੁ ਗੀਤ ਹੋਏ ਸੀ ਰਿਕਾਰਡ ਮੇਰੇ, ਤੇ ਤਕਰੀਬਨ ਸਾਰੇ ਗੀਤਾਂ ਨੂੰ ਵਧੀਆ ਹੁੰਗਾਰਾ ਮਿਲਿਆ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ, ਮਤਲਬ ਜਿਹੜੇ ਜਿਹੜੇ ਗੀਤ ਪਹਿਲੇ ਜਿਹੜੇ ਵੀ ਹਿੱਟ ਮਤਲਬ ਰਿਕਾਰਡ ਹੋਇਆ ਉਹ ਹਿੱਟ ਹੋਏ ਨੇ ਆਪਣੇ, ਹਨਾ ਜੀ।
ਹਾਂ, ਹਿੱਟ ਹੋਇਆ ਜੀ। ਹਾਂ, ਜਿਵੇਂ ਮੈਂ ਭੁੱਲੇ ਭਟਕੇ ਨੇ ਸਰਾਜ ਮੁਹੰਮਦ ਕਰ ਲਿਆ, ਉਹ ਪਹਿਲਾਂ ਉਹਨੇ ਗਾਣਾ ਕਰਿਆ ਸੀ ਟੇਪ ਕਰੀ ਸੀ ਗੁੱਡੀ ਲੈ ਦੇ ਕਾਗਜ਼ਾਂ ਦੀ, ਜਿਹਨੂੰ ਸਰਦੂਲ ਸਾਹਿਬ ਦੇ ਵੱਡੇ ਬ੍ਰਦਰ ਗਮਦੂਰ ਭਾਜੀ ਨੇ ਮਤਲਬ ਪੇਸ਼ਕਸ਼ ਕੀਤਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਕਰਿਆ ਆਖਰ ਨੂੰ ਭਾਣਾ ਵਰਤ ਗਿਆ ਤੈਨੂੰ ਵੇਖਣ ਆਏ ਲੈ ਗਏ। ਤੇ ਉਹ ਟੇਪ 'ਚ ਬਹੁਤ ਮਤਲਬ ਮੇਰੇ ਗੀਤ ਮਕਬੂਲ ਹੋਏ।
ਠੀਕ ਹੈ ਜੀ।
ਸੁਚੇਤ ਵਾਲਾ ਵਗੈਰਾ ਹੋਈਆਂ, ਆਜਾ ਰੱਬਾ ਜੱਜ ਬਣ ਕੇ, ਗੁਰਪ੍ਰੀਤ ਬਿੱਲੇ ਵਰਗੇ ਬਹੁਤ, ਮਤਲਬ ਜੋ ਵੀ ਜਿੱਥੇ ਵੀ ਜਾਣੀ ਕਿ ਉਸ ਸਮਾਂ ਇਦਾਂ ਦਾ ਸੀ, ਹਾਂਜੀ, ਵੀ ਜੇ ਮਿੱਟੀ ਨੂੰ ਹੱਥ ਲਾਉਂਦੇ ਸੀ ਤਾਂ ਸੋਨਾ
ਸੋਨਾ ਬਣਦੀ ਸੀ। ਫਿਰ ਇਹ ਆਪਣੇ ਗੋਰੇ ਚੱਕ ਵਾਲੇ ਨਾਲ ਤੁਹਾਡਾ ਸੰਪਰਕ ਕਿਵੇਂ ਹੋਇਆ ਸੀਗਾ ਜੀ?
ਇਹ ਵੀ ਇੱਕ ਵਕਤ ਦੀ ਗੱਲ ਹੈ ਵੀ ਮੈਂ ਕਾਫੀ ਟਾਈਮ ਬਾਅਦ ਮੈਨੂੰ ਚਹਿਲ ਸਾਹਿਬ ਨੂੰ ਕੋਲੇ ਫੋਨ ਆਏ ਸੀ। ਹਾਂਜੀ। ਗੋਇਲ ਕੰਪਨੀ ਦੇ, ਵੀ ਤੁਸੀਂ ਜੀ ਕੋਈ ਗੀਤਕਾਰ ਦਿਓ।
ਅੱਛਾ।
ਤੇ ਚਹਿਲ ਨੇ ਉਰਾ ਪਰਾ ਫਿਰਿਆ, ਤੇ ਮੈਂ ਸ਼ਾਰਟ 'ਚ ਹੀ ਦੱਸ ਦੇਣਾ। ਤੇ ਉਰੇ ਕੁਦਰਤੀ ਸਾਡੇ ਪਿੰਡ ਜੱਸੀ ਹੈ ਮੁੰਡਾ, ਉਹਦੇ ਕੋਲੇ ਆਉਣਾ ਸੀ, ਜੱਸੀ ਲੌਂਗੋਵਾਲੀਏ ਨੇ।
ਠੀਕ ਹੈ ਜੀ।
ਉੱਥੋਂ ਪੁੱਛ ਕੇ ਘਰੇ ਆ ਗਿਆ, ਮੈਂ ਘਰੇ ਪਿਆ ਸੀ, ਗਰਮੀ ਦਾ ਟਾਈਮ ਸੀ।
ਹਾਂਜੀ।
ਤੇ ਚਹਿਲ ਸਾਹਿਬ ਨਾਲ ਗੱਲ ਕਰਾਤੀ ਮੇਰੀ, ਉਦੋਂ ਫੋਨ ਫਾਨ ਜੇ ਟਾਵੇਂ ਹੀ ਹੁੰਦੇ ਸੀਗੇ।
ਹਾਂਜੀ, ਹਾਂਜੀ।
ਤੇ ਚਹਿਲ ਸਾਹਿਬ ਕਹਿੰਦੇ ਵੀ ਗਿੱਲ, ਮੈਂ ਤੈਨੂੰ ਮਿਲਣਾ। ਮੈਂ ਕਿਹਾ ਜੀ ਮਿਲ ਲਓ ਜਨਾਬ, ਮੈਂ ਤੁਹਾਨੂੰ ਕੀ ਕਹਿਣਾ।
ਹਾਂਜੀ।
ਕਹਿੰਦੇ ਮੈਂ 6 ਵਜੇ ਤੇਰੇ ਕੋਲੇ ਗੱਡੀ ਲੈ ਕੇ ਆ ਰਿਹਾ। ਮੈਂ ਕਿਹਾ ਜੀ ਠੀਕ ਆ, ਆ ਜਾਓ।
ਠੀਕ ਹੈ ਜੀ।
ਚਲ ਉਹਨਾਂ ਨੇ ਫੋਨ ਲਾਇਆ, ਫੋਨ ਲਾ ਕੇ ਹੈਪੀ ਭਾਜੀ ਨੂੰ ਗੱਲਾਂ ਬਾਤਾਂ ਜਿਹੀਆਂ ਮੇਰੇ ਨਾਲ ਕਰਾ ਕੇ ਦੋ ਤਿੰਨ ਗਾਣੇ ਸੁਣਾਏ। ਤੇ ਇਹ ਕਹਿੰਦੇ ਜੀ ਰਾਈਟਰ ਕਿਹੜਾ? ਕਹਿੰਦੇ ਜੀ ਜਿਨ੍ਹਾਂ ਨੇ ਤੁਹਾਨੂੰ ਸੁਚੇਤ ਵਾਲਾ ਦੀ ਟੇਪ ਦਿੱਤੀ ਸੀ।
ਅੱਛਾ।
ਮਾਰ ਗੱਭਰੂਆ ਗੇੜਾ ਵੇ ਤੇਰੇ ਹਾਣ ਦੀ ਨੱਚਦੀ।
ਹਾਂਜੀ, ਹਾਂਜੀ।
ਤੇ ਕਹਿੰਦੇ ਬਸ, ਕਹਿੰਦੇ ਜੀ ਹੁਣ ਮੈਨੂੰ ਇਹਨਾਂ ਦੀ ਸੁਣਨ ਦੀ ਲੋੜ ਨਹੀਂ, ਇਹਨਾਂ ਨੂੰ ਮੇਰੇ ਕੋਲ ਹੀ ਭੇਜੋ।
ਮਤਲਬ ਡਨ ਕਰਤਾ ਜਦੀ ਕੰਮ।
ਡਨ ਕਰਤਾ।
ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਕਾਫੀ ਗੀਤ ਹੋਏ ਨਾ ਜੀ ਗੋਰੇ ਚੱਕ ਦੀ ਆਵਾਜ਼ 'ਚ?
ਹਾਂ, ਨਹੀਂ, ਉਸ ਟੇਪ ਦੇ ਵਿੱਚ ਹੀ ਦੋ ਤਿੰਨ ਗੀਤ ਹੋ ਗਏ ਸੀ। ਹਾਂਜੀ। ਉਦੋਂ ਬਾਅਦ ਗੋਰਾ ਨੇ ਸੰਪਰਕ ਹੀ ਨਹੀਂ ਕਰਿਆ ਫਿਰ ਮੇਰੇ ਨਾਲ।
ਅੱਛਾ ਜੀ।
ਕਿਉਂਕਿ ਹੈਪੀ ਭਾਜੀ ਵਗ ਗਏ ਉੱਥੇ। ਹੁਣ ਗੋਰਾ ਤਾਂ ਹੁਣ ਮਿਲਦਾ ਤਾਂ ਹੁਣ ਵੀ ਹੈ, ਗੱਲਾਂ ਬਾਤਾਂ ਕਰਦੇ ਹਾਂ ਅਸੀਂ, ਫੋਨ ਫਾਨ ਚੱਲਦੇ ਆ।
ਹਾਂਜੀ।
ਤੇ ਫਿਰ ਹੈਪੀ ਭਾਜੀ ਛੱਡ ਕੇ, ਮਨੀਸ਼ ਹੈ ਇਹਨਾਂ ਦਾ, ਗੋਇਲ ਸਾਹਿਬ ਦਾ ਬੇਟਾ ਛੋਟਾ।
ਠੀਕ ਹੈ ਜੀ।
ਉਹਦੇ ਕੋਲੇ ਛੱਡ ਕੇ ਫਿਰ ਆਪ ਤਾਂ ਉਹ ਚੰਡੀਗੜ੍ਹ ਰਹਿਣ ਲੱਗ ਗਏ।
ਓਕੇ।
ਤੇ ਉਸ ਤੋਂ ਬਾਅਦ ਬਸ ਹੁਣ ਸ਼ਾਇਦ ਗੋਰਾ ਭਾਜੀ ਬਾਹਰ ਨੇ, ਉਹ ਤਾਂ ਉੱਥੇ ਸੈੱਟ ਹੋ ਗਏ। ਤੇ ਰਹਿ ਗਈ ਗੱਲ ਹੁਣ ਅਗਲਾ ਸਵਾਲ ਕਰੋ।
ਅਸੀਂ ਨਾ ਜੀ ਮਤਲਬ ਉਦੋਂ ਮੇਰੇ ਹਿਸਾਬ ਨਾਲ ਸਾਡੇ ਬਚਪਨ ਵੇਲੇ ਦੀ ਸ਼ੁਰੂਆਤ ਨੇ, ਜਦੋਂ ਵੀ ਕਿਸ਼ਤੀ ਦੇ ਵਿੱਚ ਬੈਠ ਕੇ ਨਾ ਗੋਰੇ ਚੱਕ ਵਾਲੇ ਦੀ ਵੀਡੀਓ ਹੁੰਦੀ ਸੀ, ਮੇਰਾ ਦਿਲ ਨਹੀਂ ਲੱਗਦਾ ਹਾਣ ਦਿਆ ਤੈਨੂੰ ਵੇਖੇ ਨਾ ਮੁਟਿਆਰ, ਜਦੋਂ।
ਹਾਂਜੀ।
ਡੀਡੀ ਪੰਜਾਬੀ ਤੇ ਸੱਜਣੋ ਇਹ ਬੜਾ ਫੇਮਸ ਗੀਤ ਹੋਇਆ ਸੀਗਾ।
ਬਹੁਤ ਜ਼ਿਆਦਾ, ਬਹੁਤ।
ਉਹ ਤੋਂ ਬਾਅਦ ਜੀ ਫਿਰ ਪੈ ਗਿਆ ਪੁਆੜਾ ਇੱਕ ਹੋਰ ਮਿੱਤਰਾ, ਭੁੱਲ ਗਈ ਸਰ੍ਹਾਣੇ ਥੱਲੇ ਫੋਟੋ ਰੱਖ ਕੇ, ਹਨਾ?
ਫੋਟੋ ਰੱਖ ਕੇ, ਹਾਂਜੀ।
ਤੇ ਬਾਕੀ ਗੱਲ ਸੱਜਣੋ ਇਹ ਹੈ, ਕੋਈ ਐ ਨਾ ਕਹਿ ਦਿਓ ਵੀ ਗੀਤਕਾਰ ਗਿੱਲ ਕੋਈਵਾਲਾ ਕੋਈ ਪੁਰਾਣਾ। ਅੱਜ ਵੀ ਗਿੱਲ ਸਾਹਿਬ ਦੇ ਗਾਣੇ ਬਹੁਤ ਨੇ ਜਿਹੜੇ ਮਾਰਕੀਟ ਦੇ ਵਿੱਚ ਉਤਰ ਰਹੇ ਆ ਰੋਜ਼ਾਨਾ, ਲਗਭਗ ਥੋੜੇ ਸਮੇਂ ਬਾਅਦ ਕਹਿ ਦਈਏ ਕੋਈ ਨਾ ਕੋਈ ਰਿਲੀਜ਼ ਹੁੰਦਾ ਹੀ ਰਹਿੰਦਾ ਹੈ। ਤੇ ਹੁਣ ਕਿਹੜੇ ਕਿਹੜੇ ਗਾਣੇ ਆਪਣੇ ਰਿਲੀਜ਼ ਹੋਏ, ਥੋੜਾ ਜਿਹਾ ਉਹਨਾਂ ਤੇ ਵੀ ਚਾਨਣਾ ਪਾ ਦਿਓ।
ਪਹਿਲਾਂ ਤਾਂ ਮੈਂ ਦੱਸਦਾ ਵੀ ਮੈਂ ਗੁਰਦਰਸ਼ਨ ਨਾਲ ਕਰਿਆ ਸੀ, ਜਦੋਂ ਮੂਸੇ ਵਾਲਾ ਸਿੱਧੂ ਦੀ ਡੈਥ ਹੋਈ ਹੈ। ਹਾਂਜੀ। ਉੱਥੇ ਗਾਣਾ ਲਿਖਿਆ ਸੀ, ਮੈਂ ਨਮ ਤੇਰਾ ਸੀ ਜਨਾਜ਼ਾ ਵੇਖ ਕੇ, ਮਾਂ ਰੋਈ ਜਾਵੇ ਮੇਰਾ ਬਾਜਾ ਸੁਣਿਆ ਵੀ ਹੋਊ ਤੁਸੀਂ।
ਬਾਜਾ ਵੇਖ ਕੇ। ਸਹੀ ਗੱਲ ਹੈ ਜੀ। ਬਿਲਕੁਲ ਜੀ।
ਤੇ ਉਸ ਤੋਂ ਬਾਅਦ ਕਈ ਗਾਣੇ ਆਏ, ਕੁੜੀ ਕਿਰਨ ਸ਼ਰਮਾ ਸੁਨਾਮ ਤੋਂ।
ਠੀਕ ਹੈ ਜੀ।
ਉਹਨੇ ਕਈ ਕਰੇ, ਧਾਰਮਿਕ ਬਹੁਤ ਕਰੇ ਨੇ। ਮੈਂ ਜੋ ਹਰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਗਟ ਦਿਹਾੜੇ ਤੇ ਵੀ ਕਰੇ, ਬਾਬਿਆਂ ਦੇ ਵੀ ਕਰਦੇ ਹੀ ਆ ਰਹੇ ਆ, ਚੱਲਦੇ ਆ ਰਹੇ ਆ।
ਠੀਕ ਹੈ ਜੀ।
ਸਭਾ ਦੇ ਉੱਤੇ। ਤੇ ਹੁਣ ਇੱਕ ਗਾਣਾ ਕਰਿਆ ਮੁੰਡਾ ਗੈਰੀ ਬਰਾੜ ਜੈਲਦਾਰ ਹੈ, ਤੇ ਕੁੜੀ ਕਿਰਨ ਸ਼ਰਮਾ, ਉਹ ਗਾਣਾ ਆਇਆ ਸੀ, ਵਧੀਆ ਰਿਹਾ ਗੀਤ ਉਹ।
ਅੱਛਾ ਜੀ।
ਇੰਡੀਆ ਦੇ ਨਕਸ਼ੇ ਵਰਗੀ ਦੀ ਤੂੰ ਕੇਅਰ ਵੈਰੀਆ ਕਰਦਾ ਹੀ ਨਹੀਂ।
ਇੰਡੀਆ ਦੇ ਨਕਸ਼ੇ ਵਰਗੇ ਦੀ ਤੂੰ ਕੇਅਰ ਵੈਰੀਆ ਕਰਦਾ ਨਹੀਂ।
ਕਰਦਾ ਹੀ ਨਹੀਂ।
ਤੇ ਇੱਕ ਗੱਲ ਹੋਰ ਦੱਸਿਓ ਜੀ ਮੈਨੂੰ।
ਹਾਂਜੀ।
ਵੀ ਮਤਲਬ ਮੈਨੂੰ ਵੀ ਬਹੁਤ ਵੱਡੀ ਪ੍ਰੋਬਲਮ ਆ ਵੀ ਤੁਸੀਂ ਮਤਲਬ ਗੀਤਾਂ ਦੇ ਵਿੱਚ ਇੰਨੀ ਅੰਗਰੇਜ਼ੀ ਕਿਵੇਂ ਲਿਖ ਲੈਂਦੇ ਹੋ?
ਅੰਗਰੇਜ਼ੀ ਵੈਸੇ ਮੈਨੂੰ ਜਿੰਨਾ ਕੁ ਆਉਂਦੀ ਸੀ ਮੈਂ ਕਰੀ ਜਾਂਦਾ ਸੀ। ਹੁਣ ਮੇਰਾ ਸਾਥੀ ਹੈ, ਮੇਰਾ ਬੇਟਾ ਹੈਗਾ ਨਾਲ।
ਅੱਛਾ ਜੀ।
ਉਹ ਪੜ੍ਹਿਆ ਲਿਖਿਆ ਵੱਧ ਹੈ।
ਠੀਕ ਹੈ।
ਜਿੱਥੇ ਲੋੜ ਆ ਵੀ ਇਹਨੂੰ ਇਹਦੀ, ਇੱਥੇ ਆਪਾਂ ਨੂੰ ਆਹ ਚੀਜ਼ ਚਾਹੀਦੀ ਹੈ, ਹਾਂਜੀ, ਤਾਂ ਮਿਲ ਜਾਂਦੀ ਹੈ।
ਠੀਕ ਹੈ ਜੀ।
ਆਪਦੇ ਕੋਲੋਂ ਕੁਛ ਆਪਦੇ ਕੋਲੋਂ ਪਾ ਲੈਂਦੇ, ਕੁਛ ਆਪ ਪਾ ਦਿੰਦੇ।
ਰਲ ਮਿਲ ਕੇ ਜੇ ਕੰਮ ਕਰਦੇ ਰਹੇ ਹੋ।
ਦੋਨੇ। ਦੇਖੋ ਹੁਣ ਗੱਦੀ ਤਾਂ ਕਿਸੇ ਨੂੰ ਸੰਭਾ ਕੇ ਜਾਵਾਂਗੇ, ਡੇਰਾ ਤਾਂ।
ਇਹ ਤਾਂ ਗੱਲ ਹੈ ਜੀ।
ਡੇਰਾ ਤਾਂ ਨਹੀਂ ਉਰੇ ਸੁੰਨਾ ਛੱਡ ਕੇ ਜਾਂਦੇ।
ਹਾਂ।
ਹੈ ਨਾ? ਹਾਂ।
ਕਿਉਂਕਿ ਸੱਜਣੋ, ਅਕੋਈ ਸਾਹਿਬ ਨਾ ਇੱਕ ਇਹ ਗੁਰੂਆਂ ਦੀ ਚਰਨ ਛੋਹ ਧਰਤੀ ਹੈ ਨਾ ਜੀ।
ਬਿਲਕੁਲ ਜੀ, ਸਾਡੇ ਚਾਰ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ।
ਹਾਂਜੀ।
ਤੇ ਦੂਜੀ ਪਾਤਸ਼ਾਹੀ ਛੇਵੇਂ ਪਾਤਸ਼ਾਹ ਜੀ, ਛੇਵੀਂ ਪਾਤਸ਼ਾਹੀ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੀਂ ਪਾਤਸ਼ਾਹੀ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 10ਵੀਂ ਪਾਤਸ਼ਾਹੀ। ਚਾਰ ਸਾਹਿਬਜ਼ਾਦਿਆਂ ਦੀ ਧਰਤੀ।
ਬਿਲਕੁਲ ਜੀ। ਸੱਜਣੋ, ਬਾਕੀ ਇਹ ਅਕੋਈ ਸਾਹਿਬ ਸੰਗਰੂਰ ਦੀ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ ਹੈ। ਇੱਥੋਂ ਦੇ ਦੋ ਗੀਤਕਾਰ ਹੋਏ ਨੇ ਅਸਲ, ਜਿਨ੍ਹਾਂ ਨੂੰ ਸਾਰੇ ਜਾਣਦੇ ਨੇ ਜੀ।
ਬਿਲਕੁਲ।
ਨੰਬਰ 1 ਤੇ ਗੀਤਕਾਰ ਗਿੱਲ ਕੋਈਵਾਲਾ ਤੇ ਨੰਬਰ 2 ਤੇ ਗੀਤਕਾਰ ਬਿੰਦਰ ਕੋਈਵਾਲਾ।
ਬਿੰਦਰ ਕੋਈਵਾਲਾ।
ਬਾਕੀ ਦੋਨਾਂ ਦੇ ਲਿਖੇ ਹੋਏ ਗੀਤ ਨਾ, ਜਿਵੇਂ ਕਹਿ ਦਈਏ ਵੀ ਵੱਡੀਆਂ ਸੁਪਰ ਹਿੱਟ ਆਵਾਜ਼ਾਂ ਦੇ ਵਿੱਚ ਗੀਤ ਰਿਕਾਰਡ ਹੋਏ ਨੇ। ਤੇ ਬਾਪੂ, ਹੋਰ ਕੋਈ ਨਵੀਂ ਗੱਲਬਾਤ? ਹੁਣ ਕਿਹੜਾ ਅੱਜ ਕੱਲ੍ਹ ਕੀ ਲਿਖ ਰਹੇ ਹੋ?
ਹੋਰ ਨਵੀਂ ਤਾਂ ਦੇਖੋ, ਲਿਖਿਆ ਤਾਂ ਬਹੁਤ ਕੁਝ ਜਾਂਦਾ ਹੈ।
ਹਾਂਜੀ।
ਬਟ ਇਹ ਹੈ ਵੀ ਅੱਜ ਦੇ ਯੁੱਗ ਦੇ ਗੀਤ ਨੇ ਜਿਹੜੇ, ਉਹ ਲਿਖੇ ਨੇ, ਉਹ ਰਿਕਾਰਡ ਹੋ ਗਏ ਸਾਨੂੰ, ਮੇਰੇ ਖਿਆਲ ਵੀ 40 ਕੁ ਗੀਤ ਰਿਕਾਰਡ ਹੋ ਗਏ ਜਿਨ੍ਹਾਂ ਦੀ ਵੀਡੀਓ ਬਣ ਰਹੀ ਹੈ।
ਅੱਛਾ ਜੀ।
ਜਿਵੇਂ ਮਾਸ਼ਾ ਅਲੀ ਜੀ ਆ ਰਹੇ ਨੇ ਮਿਰਜ਼ਾ ਲੈ ਕੇ।
ਅੱਛਾ।
ਹਾਂ, ਤੇ ਕੁੜੀ ਕਿਰਨ ਸ਼ਰਮਾ ਨਾਲ ਗੈਰੀ ਬਰਾੜ ਆ ਰਿਹਾ, ਮੁੰਡਾ ਅੰਮ੍ਰਿਤ ਸੰਧੂ ਆ ਰਿਹਾ।
ਠੀਕ ਹੈ ਜੀ।
ਹਾਂ, ਬਾਕੀ ਵੱਡਿਆਂ 'ਚ ਵੀ ਚੱਲ ਰਹੀ ਹੈ ਗੱਲ, ਪ੍ਰਭ ਗਿੱਲ ਨਾਲ ਚੱਲ ਰਹੀ ਹੈ ਗੱਲ।
ਅੱਛਾ।
ਹਾਂਜੀ, ਤੇ ਜਾਣੀ
ਇਹ ਤੇ ਕਿੱਧਰ ਆਪਣੇ ਗੁਲਾਬ ਸਿੱਧੂ ਦੀ ਆਵਾਜ਼ ਦੇ ਵਿੱਚ ਹੀ ਮੈਂ ਕਹਿਣਾ ਹੋ ਰਿਹਾ
ਗੁਲਾਬ ਸਿੱਧੂ ਨਾਲ ਵੀ ਸਾਡੀ ਗੱਲ ਚੱਲ ਰਹੀ ਹੈ। ਹਜੇ ਗੁਲਾਬ ਸਿੱਧੂ ਥੋੜ੍ਹਾ ਬਿਜ਼ੀ ਚੱਲਦਾ ਸੀ, ਉਹਦਾ ਮੈਟਰ ਦਾ ਐਗਰੀਮੈਂਟ ਸੀਗਾ।
ਓਕੇ।
ਤੇ ਸ਼ਾਇਦ ਸਾਡੀ ਬਾਈ ਲਾਭ ਨਾਲ ਵੀ ਇੱਕ ਗਾਣੇ 'ਚ ਦੀ ਗੱਲ ਜੀ ਚੱਲੀ ਹੈ ਵਿਚਾਲੇ ਜੇ, ਵੀ ਸ਼ਾਇਦ ਉਹਨਾਂ ਨਾਲ ਵੀ ਇੱਕ ਗੀਤ ਹੋ ਜੇ ਸਾਂਝਾ। ਹਾਂਜੀ।
ਠੀਕ ਹੈ ਜੀ। ਲਓ ਮਿੱਤਰ ਪਿਆਰਿਓ, ਜੇਕਰ ਤੁਹਾਨੂੰ ਇੰਟਰਵਿਊ ਚੰਗੀ ਲੱਗੀ ਹੈ ਨਾ, ਤਾਂ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਭਰਾਵਾਂ ਨੇ ਸਾਡੇ ਬਾਪੂ ਜੀ ਦੇ ਗੀਤ ਸੁਣੇ ਨੇ, ਗੀਤਕਾਰ ਗਿੱਲ ਕੋਈਵਾਲੇ ਦੇ। ਜੇਕਰ ਇਸੇ ਤਰ੍ਹਾਂ ਤੁਸੀਂ ਅੱਗੇ ਵੀ ਗੀਤ ਸੁਣਨੇ ਹੋ ਤਾਂ ਤੰਦਰੁਸਤੀ ਵਾਸਤੇ ਕਮੈਂਟਾਂ ਦੇ ਵਿੱਚ ਹੱਲਾਸ਼ੇਰੀ ਜ਼ਰੂਰ ਦੇ ਦਿਓ ਸਾਡੇ ਬਾਪੂ ਨੂੰ, ਕਿਉਂਕਿ ਗੀਤਕਾਰ ਕਦੇ ਵੀ ਬਜ਼ੁਰਗ ਨਹੀਂ ਹੁੰਦੇ, ਹਮੇਸ਼ਾ ਜਵਾਨ ਰਹਿੰਦੇ ਹੁੰਦੇ ਆ। ਪਰ ਤੁਹਾਡੀਆਂ ਦੁਆਵਾਂ ਦੀ, ਤੁਹਾਡੇ ਜਿਵੇਂ ਕਹਿ ਦਈਏ ਵੀ ਹੌਸਲੇ ਦੀ ਲੋੜ ਹੁੰਦੀ ਹੈ, ਉਹ ਹੌਸਲਾ ਤੁਸੀਂ ਕਮੈਂਟਾਂ ਦੇ ਵਿੱਚ ਦੇਣਾ ਤੇ ਦੱਬ ਕੇ ਕਰ ਦਿਓ ਸ਼ੇਅਰ। ਮਿਲਦੇ ਆ ਨਵੇਂ ਨਵੇਂ ਗੀਤਾਂ ਦੇ ਨਾਲ ਤੇ ਨਵੀਂ ਨਵੀਆਂ ਵੀਡੀਓ ਦੇ ਨਾਲ। ਧੰਨਵਾਦ ਜੀ।